ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਜਾਂ ਕਿ ਕੋਈ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ।
ਆ ਵੱਛੀ
ਮੇਰਾ ਮੋਬਾਈਲ ਨੰਬਰ 98783 93488। ਤਰੀਕ ਹੈਗੀ ਅੱਜ ਦੀ 17 ਤਰੀਕ 9ਵਾਂ ਮਹੀਨਾ 2024, ਦਿਨ ਹੈਗਾ ਵਾ ਅੱਜ ਮੰਗਲਵਾਰ ਦਾ ਜੀ। ਵੀਡੀਓ ਸਵੇਰ ਅਪਲੋਡ ਹੋਊਗੀ ਇਹ। ਅੱਜ ਦੀ ਵੀਡੀਓ 'ਚ ਬਾਈ ਕਾਕੇ ਬਰਾੜ ਦੇ ਤਿੰਨ ਨਗ ਸੇਲ ਆ ਗਏ। ਬਹੁਤ ਚੰਗੀ ਇੱਕ ਮੱਝ, ਇੱਕ ਜਰਸੀ ਗਾਂ, ਇੱਕ ਆਹ ਸਾਹੀਵਾਲ 'ਚ ਪੈਂਦੀ ਗਾਂ ਕ੍ਰਾਸ ਬਰੀਡ ਦੀ।
ਕ੍ਰਾਸ ਬਰੀਡ ਜਰਸੀ।
ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਮੇਰੀ ਬੇਨਤੀ ਆ ਗਈ ਬਈ ਸਾਰੇ ਵੀਰਾਂ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ।
ਤਾਂ ਪਾਣੀ ਵੇਖ ਪਰ ਵੱਡਾ ਉਹ ਨਾ ਆ ਤੋਰਨਾ
ਜੋ ਤੁਸੀਂ ਸਾਈ ਪਾਉਣੀ ਆ, ਜੋ ਗੱਲਬਾਤ ਕਰਨੀ ਹੈਗੀ ਉਹ ਤੁਸੀਂ ਕਰਨੀ ਹੈਗੀ, ਠੀਕ ਹੈ।
ਆ ਵਿਚਾਰੇ ਖੇਤ ਤੋਂ ਕਰਦੇ ਆ, ਕਬੂਤਰਾਂ ਦੇ ਮੁੰਡੇ ਕਰਦੇ ਆ।
ਨੰਬਰ ਸਕਰੀਨ ਤੇ ਚੱਲੂਗਾ ਬਾਈ ਦਾ, ਤਸੱਲੀ ਪਰਖ ਤੁਸੀਂ ਕਰ ਲੈਣੀ ਹੈਗੀ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਪ੍ਰੋਪਰ ਜਾਣਗੇ ਤਿੰਨਾਂ ਪਸ਼ੂਆਂ ਬਾਰੇ।
ਹੋਰ ਕਿਉਂ ਨਹੀਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਵਿਕ ਗਿਆ ਮਾਲ ਪਹਿਲਾਂ ਸਾਰਾ?
ਮਾਲ ਸਾਰਾ ਵਿਕ ਗਿਆ ਜੀ।
ਠੀਕ ਹੈ ਜੀ। ਤੇ ਅੱਜ ਇੱਕ ਜਰਸੀ ਸ਼ੁਰੂ ਕਰਨ ਲੱਗੇ ਜੀ।
ਇਹ ਮਤਲਬ ਕਿ ਜਰਸੀ ਕ੍ਰਾਸ ਆ ਇਹ, ਮਗਰ ਵੱਛੀ ਆ, 10 ਕਿਲੋ ਦੁੱਧ ਹੈ, ਦੋ ਡੰਗ ਚਵਾ ਕੇ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਬਾਈ ਹੋ ਗਿਆ ਮਤਲਬ ਕਿ ਉਹਦਾ ਡੇਢ ਮਹੀਨਾ ਕਹਿੰਦੇ, 2 ਮਹੀਨੇ ਦੁੱਧ ਬਹੁਤ ਛੱਡਿਆ।
ਠੀਕ ਹੈ ਜੀ।
ਹਾਂ, ਵਿਖਾਈ ਵਿਖਾਈ ਵਧੀਆ ਆਰਡਰ ਵਿਖਾ।
ਠੀਕ ਆ, ਕੱਢ ਦੇ ਮਾੜੇ ਜੀ। ਦੋਸਤੋ, ਬਾਈ ਦੱਸਦਾ ਵੀ ਜਰਸੀ ਕ੍ਰਾਸ ਆ ਗਈ, ਫੇਸ ਕੁਆਲਿਟੀ ਸੋਹਣੀ ਆ, ਫੁੱਲ ਵਜਨ ਵਾਲੀ ਆ, ਪ੍ਰਿੰਟ ਪ੍ਰਿੰਟ ਚੰਗਾ ਵਾ, ਮੀਡੀਅਮ ਸਾਈਜ਼ ਆ। ਹਵਾਨਾ ਚੈੱਕ ਕਰੋ, ਜਿੱਡੀ ਵੈੜ ਆ ਓਡਾ ਹੀ ਹਵਾਨਾ ਤਿਆਰ ਕੀਤਾ ਹੋਇਆ।
ਹਾਂ, 10 ਲੀਟਰ, 10 ਲੀਟਰ ਦੁੱਧ ਪੂਰਾ।
ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ, 10 ਲੀਟਰ ਦੁੱਧ ਕੰਡੇ ਵਾਲਾ। ਬਾਈ ਕਹਿੰਦਾ ਦੋ ਟਾਈਮ ਚਵਾ ਕੇ ਦੇਣੀ ਹੈਗੀ। ਇਹੀ ਖਾਸੀਅਤ ਆ ਕਾਕੇ ਬਰਾੜ ਦੀ ਵੀ, ਜਿਹੜਾ ਹੀ ਪਊ ਕਹਿੰਦਾ ਦੋ ਟਾਈਮ ਚਵਾ ਕੇ ਦੇਈਦਾ ਆਪਾਂ।
ਆ ਵੱਛੀ,
ਤੇ ਪਊ ਰੋਜ਼ ਹੀ ਸੇਲ ਹੋ ਕੇ ਜਾਂਦੇ ਆ, ਨੈਟ ਰੋਜ਼ਾਨਾ ਵੀਡੀਓ ਪੈਂਦੀ ਆ।
ਆ ਵੱਛੀ ਆ।
ਵੱਛੀ ਬਹੁਤ ਚੰਗੀ ਮਗਰ ਇਹਦੇ, ਵੱਛੀ ਮੈਂ ਮਾਂ ਤੇ ਗਈ ਆ ਆਪਦੀ ਤੇ।
ਹਾਂ, ਪਾਣੀ ਦੇ, ਪਾਣੀ ਦੇ, ਪਾਣੀ ਛੀ।
ਬਾਈ ਕਹਿੰਦਾ ਵੀ ਸੂਈ ਤਾਂ ਇਹ 1.25 ਮਹੀਨੇ ਦੀ ਕੋਈ ਆ, ਪਰ ਦੁੱਧ ਚੰਗਾ ਛੱਡਿਆ ਸੀ, ਅਗਲਾ ਭਲਾ ਦੋ ਦੀ ਮੰਨ ਲਵੇ।
ਚੱਲ ਮੋੜ ਲਿਆ, ਨਹੀਂ ਜਾਂਦੀ ਵੱਛੀ ਛੱਡ ਕੇ।
ਮੋੜ ਲਿਆ, ਮੋੜ ਲਿਆ। ਹਵਾਨਾ ਦੇਖ ਸਕਦੇ ਹੋ ਨੇੜੇ ਤੋਂ, ਹਵਾਨਾ ਬਹੁਤ ਚੰਗਾ ਵਾ। ਵੱਛੀ ਦਾ ਥੋੜਾ ਜ਼ਿਆਦਾ ਕਰਦੀ ਹੈਗੀ, ਜੇ ਵੱਛੀ ਦਾ ਇਹ ਨਹੀਂ ਕਰੂਗੀ ਤਾਂ ਹੋਰ ਥੋੜ੍ਹ ਨੇ ਥੋੜ੍ਹਾ ਕਰਨਾ ਵਾ। ਫਿਟਿੰਗ ਵਾਲਾ ਹਵਾਨਾ ਪੂਰਾ ਨਿੱਗਰ ਤੇ ਠੋਸ। ਥਣਾ ਸਾਈਜ਼ ਚੈੱਕ ਕਰ ਲਓ, ਥਣਾ ਸਾਈਜ਼ ਬਹੁਤ ਸੋਹਣਾ ਵਾ, ਵਜਨ ਵਜਨ ਬਹੁਤ ਹੈਗਾ, ਫੇਸ ਕੁਆਲਿਟੀ ਬਹੁਤ ਚੰਗੀ ਹੈਗੀ। ਜਿੰਨਾ ਹਵਾਨਾ ਮੂਹਰ ਨੂੰ ਉਨਾ ਹੀ ਮਗਰ ਨੂੰ ਹੈਗਾ, ਤੇ ਦੇਖ ਸਕਦੇ ਹੋਗੇ ਹਵਾਨਾ ਬਹੁਤ ਸੋਹਣਾ ਵਾ। ਬਾਈ ਮੁੱਲ ਇਹਦਾ ਵਿੱਚੋਂ ਮਾਨਤਾਨ ਕੋਈ?
ਮੁੱਲ 30,000 ਆ ਜੀ, ਮਾਨ ਤਾਂ ਹੋ ਜੂਗਾ।
ਦੋਸਤੋ 30,000 ਮੁੱਲ ਆ, ਵਿੱਚੋਂ ਕਿ ਮਾਨਤਾਨ ਹੋ ਜਾਊਗਾ। ਕੁਆਲਿਟੀ ਕੁਆਲਿਟੀ ਬਹੁਤ ਚੰਗੀ ਵੱਛੀ ਦੀ, ਜਦੋਂ ਚਿੱਟਾ ਮੱਝਾਂ ਵਰਗਾ, ਫੈਟ ਫੂਟ ਚੰਗੀ ਆਊਗੀ ਇਹਦੀ। ਮੱਝ ਦੱਸ ਦਈਏ ਬਾਈ।
ਮੱਝ ਤੀਜੇ ਸੂਏ ਸੂੰਦੀ ਆ।
ਠੀਕ ਹੈ ਜੀ।
ਹਾਂਜੀ,
ਆਈ ਹੋਈ ਆ ਇਹ ਤਾਂ ਹੁਣੇ ਲਾਈ ਹੋਈ।
12 ਲੀਟਰ ਦੀ ਗਾਰੰਟੀ, 12 ਦੀ।
ਠੀਕ ਹੈ ਜੀ।
ਹਾਂਜੀ,
ਕੱਢ ਲਈ ਮਾੜੀ ਜੀ ਬਾਹਰ ਨੂੰ। ਲਓ ਵੀ ਦੋਸਤੋ, ਫੁੱਲ ਵੱਡੀ ਤੇ ਫੁੱਲ ਵਜਨ ਵਾਲੀ ਹੈਗੀ, ਤੇ ਦੇਖ ਸਕਦੇ ਹੋ ਲਿੱਸੀ ਫਿੱਕੀ ਨਹੀਂ, ਕੱਦ ਕਾਠ ਵੀ ਫੁੱਲ ਡਬਲ ਆ, ਵੱਡੀ ਵੱਡੀ ਬਹੁਤ ਆ। ਥਣਾ ਸਾਈਜ਼ ਚੈੱਕ ਕਰ ਲਓ, ਥਣਾ ਦਾ ਸਾਈਜ਼ ਬਹੁਤ ਚੰਗਾ ਵਾ।
ਇਧਰ ਪਾਣੀ ਦੇ।
ਪਾਣੀ ਤੇ ਲੈ ਜਾ।
ਕੀ ਚਲੋ।
ਹਜੇ ਆਈ ਹੋਈ ਆ, ਥੋੜਾ ਜਿਹਾ ਓਪਰਾ ਕਰਦੀ ਆ, ਹਜੇ ਲਾ ਕੇ ਹਟਿਆ ਬਾਈ ਮੇਰੇ ਮੂਹਰੇ ਮੂਹਰੇ ਹੀ। ਬਹੁਤ ਸੋਹਣਾ ਹਵਾਨਾ ਫਿਟਿੰਗ ਵਾਲਾ। ਲਿਆ ਲਿਆ, ਮੋੜ ਲਿਆ, ਮੋੜ ਲਿਆ। ਵਜਨ ਵਜਨ ਬਹੁਤ ਆ, ਵੱਡੀ ਵੱਡੀ ਚੰਗੀ ਆ ਗਈ, ਫੇਸ ਕੁਆਲਿਟੀ ਚੰਗੀ। ਤੀਜਾ ਸੂਆ, ਦੁੱਧ 12 ਕਿਲੋ ਦੀ ਬਾਈਆਂ ਦਾ ਗਾਰੰਟੀ ਆ। ਜੇ ਐਡੀ ਮੱਝ ਦੁੱਧ 12 ਕਿਲੋ ਨਹੀਂ ਦਿੰਦੀ ਤੇ ਫਿਰ ਹੋਰ ਥੋੜ੍ਹਾ ਦੇਣਾ ਵਾ। ਜੇ ਚਾਪੜ ਵਰਗੀ ਪਈ ਹੈਗੀ, ਚਾਰੇ ਪਿੱਠ ਪੁੜੇ ਚੰਗੇ, ਬਹੁਤ ਚੰਗਾ ਪਿੱਠ ਪੁੜਾ ਵਾ, ਵਜਨ ਵਜਨ ਬਹੁਤ ਆ। ਵਾਂਗ ਨੇੜੇ ਚੱਕ, ਥਣਾ ਸਾਈਜ਼ ਬਹੁਤ ਚੰਗਾ, ਮੋਟਾ ਹੱਥੀ ਚਵਾਈ ਵਾਲਾ। ਇਹ ਦੇਖ ਸਕਦੇ ਹੋਗੇ ਫੇਸ ਕੁਆਲਿਟੀ, ਥਣਾ ਸਾਈਜ਼ ਚੈੱਕ ਕਰ ਲਓ, ਬਹੁਤ ਚੰਗਾ ਥਣਾ ਦਾ ਸਾਈਜ਼ ਆ। ਮੁੱਲ ਬਾਈ ਇਹਦਾ?
ਇਹਦਾ ਮੁੱਲ ਬਾਈ 85,000 ਰੁਪਈਆ, 12 ਲੀਟਰ ਦੁੱਧ ਦੇਊਗੀ।
ਠੀਕ ਆ ਜੀ।
ਚਾ ਸਾਈ ਦੇ ਮੈਨੂੰ, ਸਾਡੇ ਘਰੋਂ ਚੋ ਕੇ ਲੈ ਜੇ।
ਅੱਛਾ, ਠੀਕ ਆ ਜੀ, ਠੀਕ ਆ,
ਠੀਕ ਹੈ ਜੀ। ਇਹਦਾ ਮਤਲਬ ਕਿ 5 ਤੋਂ 6 ਦਿਨ ਰਹਿ ਗਏ ਤੇ ਸਾਈ ਕਰ ਜੇ ਮੈਨੂੰ 1000 ਰੁਪਈਆ, 2000 ਤੇ ਘਰੇ ਦੁੱਧ ਬਣਾ ਦੂੰਗਾ 12 ਲੀਟਰ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਐਡੀ ਵੱਡੀ ਆਫਰ ਦਿੰਦਾ ਨਹੀਂ ਕੋਈ ਬਾਈਆਂ ਦਾ, ਬਾਈ ਕਾਕਾ ਬਰਾੜੀ ਆਫਰਾਂ ਦਿੰਦਾ ਵਾ।
ਹਾਂ, ਆਫਰ ਹੈ।
ਬਾਈਆਂ ਦਾ ਕਿ ਸਾਈ ਕਰ ਲਵੇ।
ਕਾਲੀ ਮੈਂ ਕਾਲੀ ਜਮਾ ਮੋਹਰਾ ਨਸਲ।
ਪਿਓਰ ਜੈਡ ਬਲੈਕ ਆ ਗਈ, ਸਾਰੀ ਕਾਲੀ ਆ ਗਈ, ਭੋਰਾ ਹੀ ਵਾਲ ਨਹੀਂ ਚਿੱਟਾ, ਮਗਰੋਂ ਮਾੜੀ ਪੂਛ ਚਿੱਟੀ ਆ ਗਈ ਮਾੜੀ ਜਮਾਂ ਹੀ ਉਹ ਵੀ। ਬਾਈ ਇਹਦਾ 12 ਲੀਟਰ ਤੋਂ ਚਵਾ ਕੇ ਦੇਊਂਗਾ ਮੈਂ ਜਿੱਦੇ ਮੇਰੇ ਘਰੇ ਸੂਪੀ।
ਗੂਠੇ ਜਿੰਨੀ ਮੋਟੀ ਧਾਰ ਆ, ਗੂਠੇ ਜਿੰਨੀ ਮੋਟੀ ਧਾਰ ਇੰਨੀ ਪੋਲੀ ਹੈ।
ਠੀਕ ਆ ਜੀ, ਪੋਲੀ ਪੋਲੀ ਬਹੁਤ ਆ ਬਾਈਆਂ ਦਾ, ਵੇਖ ਸਕਦੇ ਤੁਸੀਂ। ਇਹ ਤਾਂ ਆਈ ਯਾਰ ਉਪਰਿਆ ਕਰਦੀ ਆ, ਜੀਜੂ ਲਾ ਲੈਣ, ਇਹ ਪੰਜਾਂ ਛੇਆਂ ਦਿਨਾਂ ਦੀ ਕੱਚੀ ਆ ਗਈ, ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ।
ਹਾਂ,
ਥਣਾ ਸਾਈਜ਼ ਬਹੁਤ ਚੰਗਾ ਵਾ, ਵਜਨ ਵਜਨ ਬਹੁਤ ਆ। ਜੇ ਨਹੀਂ 12 ਕਿਲੋ ਜਰਾ ਕਿਲੋ ਚਵਾਉਂਦੀ ਤੇ ਚਵਾਉਣਾ ਵੀ ਕਿਹਨੇ ਹੈਗਾ।
ਉਹਦਾ 13 ਕਹਿੰਦੇ, ਆਪਾਂ 12 ਦੀ ਗਾਰੰਟੀ ਲੈ ਕੇ ਦੇਵਾਂਗੇ।
ਠੀਕ ਆ ਜੀ,
ਘਰੇ ਚਵਾ ਕੇ ਦਊਂਗਾ, ਸਾਈ ਕਰ ਲੈਣ ਮੇਰੇ ਨਾਲ।
ਬਾ ਠੀਕ ਆ ਦੋਸਤੋ, ਬਾਈਆਂ ਸਾਈ ਕਰ ਲਓ, ਘਰੇ ਚਵਾ ਕੇ ਦਊਂਗਾ, ਐਡੀ ਆਫਰ ਕੋਈ ਨਹੀਂ ਦਿੰਦਾਗਾ।
ਪਰ 50 85 ਦੀ ਹੋਊਗੀ, ਉਹ ਚੋਂ 100 ਰੁਪਈਆ ਛੱਡਿਆ ਜਾਊਗਾ।
ਪਰ 85 ਦੀ ਹੋਊਗੀ ਤੇ ਜੇ ਹੁਣ ਆਏ ਜਾਂਦੇ ਆ ਤਾਂ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ, ਉਹ ਚ ਮਾਨਤਾਨ ਹੋ ਜਾਊਗਾ। ਹਾਂਜੀ,
ਠੀਕ ਆ ਜੀ। ਲਓ ਦੋਸਤੋ, ਬਾਈਆਂ ਜੇ ਚਵਾ ਕੇ 2 12 ਕਿਲੋ ਚਵਾ ਕੇ ਲੈ ਜਾਣੀ ਆ ਤਾਂ 85 ਦੀ ਵੀ ਹੋਊਗੀ, ਜੇ ਹੁਣ ਲਓਗੇ ਤਾਂ ਵਿੱਚੋਂ ਕੁਛ ਮਾਨਤਾਨ ਹੋ ਜਾਊਗਾ।
ਬੋਲੀ ਚਲੋ ਜਾਣਾ ਮੈਂ
ਵੱਡੀ ਵੱਡੀ ਬਹੁਤ ਆ, ਤੁਸੀਂ ਚੈੱਕ ਕਰ ਲਓ, ਭਾਰੀ ਪੂਰੀ ਪਲੀ ਪੁਲੀ ਚੰਗੀ ਹੈਗੀ।
ਵੱਡੀ ਬਹੁਤ ਭਾਰੀ ਭਲੀ
ਬਈ ਤਿੰਨ ਜਰਸੀ ਫਿਰ ਦੱਸ ਦਈਏ ਜੀ।
ਜਰਸੀ ਬਾਈ ਜੀ। ਇਹਦਾ ਮਤਲਬ ਕਿ 5 ਤੋਂ 7 ਦਿਨ ਲਊਗੀ।
ਅੱਛਾ, ਠੀਕ ਆ,
20,000 ਰੁਪਈਆ ਮੁੱਲ ਹੈ। ਹਾਂਜੀ, ਦੁੱਧ ਦੇਊਗੀ 10 ਕਿਲੋ ਧਾਰਾਂ।
ਠੀਕ ਆ ਜੀ।
ਥੱਲੇ ਬਹਿ ਬੰਦਾ ਬਹਿ, ਕੋਈ ਬਹਿ, ਬੁੜੀ ਬਹਿ ਹੈ।
ਕਿਹੜਾ ਕਿਹੜਾ ਸੂਆ ਸੂੰਦੀ ਬਾਈ, ਕਿਹੜਾ ਸੂਆ?
ਦੂਜਾ ਸੂਆ ਐ ਨੂੰ
ਲਓ ਜੀ ਦੋਸਤੋ, ਜਰਸੀ ਵੈੜ ਪਿਓਰ ਜਰਸੀ ਆ ਗਈ, ਝੁੰਗੀ ਆ ਗਈ, ਦੇਖ ਸਕਦੇ ਹੋ।
ਉਹ
20,000 ਜਮਾਂ ਜਾਇਜ਼ ਜੀ ਮਾਣਾ, ਦੁੱਧ 10 ਕਿਲੋ। ਕੱਦ ਕਾਠ ਚੰਗਾ ਵਾ, ਸਮਝ ਪਲੀ ਵੀ ਚੰਗੀ ਆ, ਲੇਵਾ ਬਹੁਤ ਹੈਗਾ ਬਾਈ।
ਥੱਲੇ ਹਾਂ ਲੋਕੀ ਮੋੜ ਕੇ
10 ਆਂਦਾ, ਮੇਰੇ ਹਿਸਾਬ ਨਾਲ ਵੱਧ ਵੀ ਦੇ ਸਕਦੀ ਹੈਗੀ।
ਦੁੱਧ 12 ਕਿਲੋ ਕਿਹਾ, ਮੈਂ 10 ਘੱਟ ਦੱਸ ਦਿੰਦਾ।
ਠੀਕ ਆ ਜੀ, ਮੋੜ ਦੇ ਹਰਮਨ। ਹਵਾਨਾ ਤੇ ਦੇਖ ਸਕਦੇ, ਹਵਾਨਾ ਬਹੁਤ ਸੋਹਣਾ ਵਾ। ਥਣਾ ਦਾ ਸਾਈਜ਼ ਚੈੱਕ, ਥਣਾ ਸਾਈਜ਼ ਵੀ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ। ਹਜੇ ਦਿਨ ਲੈ ਜਾਊਗੀ 5-7 ਦਿਨ ਇਹ। ਵਜਨ ਵਜਨ ਚੰਗਾ ਵਾ, ਸੋਹਣੀ ਫੇਸ ਕੁਆਲਿਟੀ ਹੈਗੀ, ਸਿੰਗਾਂ ਦੀ ਝੁੰਗੀ ਆ ਗਈ, ਤੁਸੀਂ ਦੇਖ ਸਕਦੇ ਹੋ ਜੀ।
ਥਾਂ ਤੋਂ ਨੇੜ ਤੋਂ ਦਿਖਾ, ਜਮਾਂ ਭੋਰਾ ਵੀ ਠੰਡੀ ਸੀਲ, ਜਮਾਂ ਬਰਫ ਵਰਗੀ। ਮੁੱਲ ਸਿਰਫ ਹੀ 20,000 ਰੁਪਈਆ।
ਬਾਕੀ ਮੈਂ ਤਾਂ ਗੱਲਾਂ ਕਰ
ਇਹ ਕਾਕੇ ਬਰਾੜ ਹੀ ਦਿੰਦਾ 20,000 ਚ, ਹੋਰ ਕਿਸੇ ਨੂੰ ਦੇ ਹੁੰਦੀ ਤਾਂ 30 35 ਮੰਗਣਾ ਸੀ।
ਬਾਈ ਜੀ, ਇੰਨੇ ਪੈਸਿਆਂ ਦੀ ਮਤਲਬ ਕਿ ਕੋਈ ਖਾਲੀ ਨਹੀਂ ਦਿੰਦਾ 20,000 ਰੁਪਈਏ ਦੀ।
ਹਾਂਜੀ ਠੀਕ ਹੈ ਜੀ।
ਤੋਕੜਾਂ ਗੱਭਣਾਂ ਹੁੰਦੀਆਂ, ਪਤਾ ਨਹੀਂ ਕਦੋਂ ਸੂਈਆਂ ਹੁੰਦੀਆਂ, ਅਸੀਂ ਵੇਚਦੇ ਹੀ ਆ।
ਅੱਛਾ, ਹਾਂਜੀ ਹਾਂਜੀ,
ਅਗਲਾ ਜਿਵੇਂ ਸਾਨੂੰ ਸੌ ਖਾ ਕੇ 2 ਮਹੀਨੇ ਹੋ ਗਏ, 2 ਮਹੀਨੇ ਕਹਿੰਦੇ ਨੇ, ਮਹੀਨਾ ਹੋ ਗਿਆ ਮਹੀਨਾ ਕਹਿੰਦੇ, ਪਰ ਸੱਜਰ ਦਾ ਹੈ ਨਾ, ਸਿਰੋਂ ਸਿਰ ਬੱਚੇ ਪਾਲੂਗੀ, ਸੰਘਣਾ ਦੁੱਧ ਹੋਊਗਾ, ਜਿਵੇਂ ਮਰਜ਼ੀ ਆ ਵਿਖਾਈ ਬਾਈ, ਆ ਵਿਖਾਈ ਤੇਰੀ ਆ ਵੇਖ
ਆਪਾਂ ਗਾਂਹ ਚੀਜ਼ ਆਈ ਤਾਂ ਕਹਿਣਾ ਵਾ। ਹਾਂਜੀ ਹਾਂਜੀ ਹਾਂਜੀ, 20-20 ਦੇ ਬੱਚੀਆਂ ਵਿਕੀ ਜਾਂਦੀਆਂ। ਠੀਕ ਆ। ਇਹ ਬਾਲਟੇ ਲਾ ਬਹੁਤ ਪੈਂਦਾ, ਉਹਦਾ ਹਫ਼ਤੇ ਨੂੰ ਲੈ ਜੇ 5-6 ਦਿਨ ਤਾਂ ਪੱਕੇ ਹੀ ਆਗੇ।
ਲੈ, ਆ ਲੈ ਲੈ
ਇੰਨੀ ਸੀਲ ਸਾਊ ਜਮਾਂ ਬਰਫ ਵਰਗੀ ਆ ਕਿ ਜੇ ਮਰਜ਼ੀ ਹੱਥ ਲਾਈ ਚੱਲੋ।
ਲੈ।
ਮੁੱਲ ਜਮਾਂ ਹੀ ਜਾਇਜ਼ ਆ, ਬੱਚੀਆਂ ਨਾਲੋਂ ਵੀ ਸਸਤਾ ਮੁੱਲ 20,000 ਸਿਰਫ ਹੀ।
ਅੱਛਾ, ਮੇਰਾ ਬਾਈ ਕੋਈ ਬੇਨਤੀ ਕਰਦਾ, ਕੋਈ ਬੰਦਾ ਆਪਣਾ ਲੱਗਣਾ ਚਾਹੁੰਦਾ, ਧਾਰ ਚੋਣ ਦਾ ਚੋਣ ਵਾਲਾ ਹੋਵੇ, ਚੋਣ ਜਾਣਦਾ ਹੋਵੇ, ਗੋਹਾ ਗੋਹਾ ਚੱਕਣ ਜਾਣਦਾ ਹੋਵੇ, ਆਪਾਂ 10,000 ਰੁਪਈਆ ਮਹੀਨਾ ਦੇ ਦਾਂਗੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਸਾਲ ਤੇ ਗੱਲ ਕਰ ਲੈ, 6 ਮਹੀਨਿਆਂ ਤੇ, 2 ਸਾਲ ਤੇ, ਪਰ ਪੈਸੇ ਨਾਲ ਦੀ ਨਾਲ ਮਹੀਨਾ ਹੋ ਗਿਆ ਤੇ ਲਈ ਚੱਲੇ, ਕੋਈ ਆਪਾਂ ਨੂੰ ਟੈਨਸ਼ਨ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਐਡਵਾਂਸ ਪੈਸਾ ਨਹੀਂ ਮਿਲਣਾ ਕੋਈ।
ਐਡਵਾਂਸ ਨਹੀਂ ਦੇਣੇ, ਐਡਵਾਂਸ ਲੈ ਕੇ ਮੇਰੇ ਪੈਸੇ ਭੱਜ ਗਏ ਆ ਬਹੁਤ ਬੰਦੇ, ਮੈਂ ਖੱਟਾ ਹੋਇਆ ਪਿਆ ਲੋਕਾਂ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪੈਸੇ ਦਊਂਗਾ ਜਦੋਂ ਮਹੀਨਾ ਹੋ ਗਿਆ ਪੂਰਾ, ਉਦੋਂ ਤੇ ਲੈ ਲਏ, ਅਗਲੇ ਮਹੀਨੇ ਲੱਗਣਾ ਲੱਗੇ ਨਾ ਲੱਗੇ।
ਠੀਕ ਹੈ ਜੀ,
ਦੁੱਧ ਵੀ ਦਊਂਗਾ, ਰੋਟੀ ਵੀ ਚੰਗੀ ਦਊਂਗਾ, ਉਹਦਾ ਖਰਚਾ ਹੋਰ ਵੀ ਮਾੜਾ ਮੋਟਾ ਜਿਹੜਾ ਹੋਇਆ ਕੋਈ ਲੀੜੇ ਕੱਪੜੇ ਦਾ ਫ੍ਰੀ ਹੈ, ਖਾਣ ਪੀਣ ਦਾ ਫ੍ਰੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਯਾਨੀ ਕਿ ਆਫਰ ਹੀ ਆ।
ਇੱਥੇ ਰਵੇ, ਪਹੂ ਪੰਛੀ ਆਉਂਦੇ ਰਹਿੰਦੇ ਸਾਹਮਣੇ, ਨਵਾਲੇ ਪਿਆਲੇ ਤੇ ਵੇਚ ਦੇਵੇ।
ਠੀਕ ਹੈ ਜੀ,
ਮੈਂ ਬਾਹਰ ਅੰਦਰ ਜਾਂਦਾ ਪਹੂ ਲੈਣਾ, ਬਸ 10,000 ਰੁਪਈਆ ਮਹੀਨਾ ਦੇਊਂਗਾ।
ਠੀਕ ਹੈ ਜੀ, ਠੀਕ ਹੈ ਜੀ,
ਜੇ ਕੋਈ ਮੇਰਾ ਭੈਣ ਭਰਾ ਕੋਈ ਭਈਆ ਲੋਕ ਹੋਵੇ, ਕੋਈ ਉਹੋ ਜਿਹਾ ਬੰਦਾ ਹੁੰਦਾ ਪਿੰਡੋਂ ਉਹ ਹੋਵੇ, ਪਰ ਹੋਵੇ ਇਮਾਨਦਾਰ, ਇਹ ਨਹੀਂ ਵੀ ਕੋਈ ਸਮਾਨ ਚੱਕ ਕੇ ਲੈ ਜਾ, ਕੋਈ ਐਸੀ ਕੇ ਵੈਸੀ ਗੱਲ ਕਰੇ, ਉਹ ਤੋਂ ਰਹਿ ਚਾਹੀਦਾ ਮੈਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉਹ ਨਸ਼ੇ ਪੱਤੇ ਰਹਿਤ ਹੋਵੇ ਬਾ। ਠੀਕ ਹੈ ਜੀ,
ਜਾਂ ਮਾੜਾ ਮੋਟਾ ਕੋਈ ਗੱਲ ਨਹੀਂ, ਜੇ ਕੋਈ ਕਰਦਾ ਵੀ ਆ ਭੈਣ ਸ਼ਾਮ ਨੂੰ ਕੋਈ ਮਾੜਾ ਮੋਟਾ ਉਹਨੂੰ ਭੱਲਿਆ ਦਿਆ ਕਰਾਂਗੇ, ਕਰਦਿਆ ਕਰਾਂਗੇ।
ਆ ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਾਕੇ ਬਰਾੜ ਦੀ ਬੇਨਤੀ ਹੈ ਕਿ ਬੰਦਾ ਹੋਵੇ ਪਸ਼ੂ ਸਾਂਭਣ ਵਾਲਾ, ਬਾਈ ਘਰ ਰੋਜ਼ਾਨਾ ਪਸ਼ੂ ਆਉਂਦੇ ਆ ਕਿ ਪਸ਼ੂ ਚੋਣ ਜਾਣਦਾ ਹੋਵੇ ਤੇ ਨਸ਼ੇ ਪੱਤੇ ਰਹਿਤ ਹੋਵੇ, 10,000 ਬਾਈ ਕਹਿੰਦਾ ਮਹੀਨਾ ਦੇਵਾਂਗੇ, ਰੋਟੀ ਪਾਣੀ ਸਾਰਾ ਕੁਝ ਘਰੇ ਮਿਲੂਗਾ, ਕੱਪੜਾ ਲੀੜਾ ਵੀ ਮਿਲੂਗਾ, ਕਮਰਾ ਵੀ ਦੇਊਂਗਾ ਬਾਈ, 10,000 ਰੁਪਈਆ ਤਨਖਾਹ ਵੀ ਦੇਊਂਗਾ।
ਹਾਂਜੀ, ਚੋਣ ਵਾਲਾ, ਹਾਂ, ਕਮਰਾ ਵੀ ਦੇਊਂਗਾ,
ਪਸ਼ੂ ਸਾਂਭ ਲਵੇ, ਨਵਾਲੇ ਧਵਾਲੇ, ਪਸ਼ੂ ਸੇਲ ਕਰ ਦੇਵੇ, ਪੱਠੇ ਵੱਢ ਲਿਆਵੇ ਤੇ ਪਾ ਦੇਵੇ।
ਪੱਠੇ ਵੱਢ ਲਿਆਵੇ, ਮੋਟਰਸਾਈਕਲ ਚਲਾਉਣ ਜਾਂਦਾ ਹੋਵੇ, ਗੱਡੀ ਟਰੈਕਟਰ ਆ ਮਾੜਾ ਮੋਟਾ, ਹਾਂ, ਪਸ਼ੂਆਂ ਦਾ ਕੰਮ ਕਰੇ ਵਧੀਆ ਸ਼ਾਨਦਾਰ, ਮੈਨੂੰ ਕਹਿਣਾ ਨਾ ਪਵੇ ਤੇ ਪੈਸੇ ਆਪਦੇ ਲਵੇ ਨਾ, ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ, ਇਕੱਲੇ ਪਸ਼ੂਆਂ ਦਾ ਕੰਮ ਕਰਨ ਜਾਣਦਾ। ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਬਾਈਆਂ ਦਾ ਵੀ ਪਸ਼ੂਆਂ ਦਾ ਕੰਮ ਜਾਣਦਾ, ਮੋਟਰਸਾਈਕਲ ਚਲਾਉਣ ਜਾਣਦਾ ਹੋਵੇ, ਪੱਠੇ ਰੇਹੜੀ ਚਲਾਉਣ ਜਾਣਦਾ ਹੋਵੇ, ਵੀ ਆਦਾ ਆਵੇ ਪਸ਼ੂ ਸਾਂਭੇ, 10,000 ਮਹੀਨਾ ਲਈ ਚਲੇ, ਰੋਟੀ ਪਾਣੀ ਮਿਲੂਗਾ ਚੰਗਾ, ਕੋਲੇ ਰੱਖੂਗਾ ਬਾਈ।
ਇੱਥੇ ਰੱਖੂਗਾ ਕੋਲੇ ਪਹਿਲੇ ਕਮਰਾ ਦੇਊਂਗਾ
ਬਾਈ ਤਾਂ ਮੇਰੇ ਕੋਲ ਪਵੇ, ਪੱਠੇ ਪਾਵੇ, ਧਾਰਾਂ ਚੋਵੇ।
ਟਾਈਮ ਸਿਰ ਪਈ
ਲਓ ਵੀ ਦੋਸਤੋ, ਜੇ ਕਿਸੇ ਵੀਰ ਨੇ ਕਿਸੇ ਨੇ ਕੰਮ ਕਰਨਾ ਹੋਵੇ ਤਾਂ ਬਾਈ ਕੋਲੇ ਕੰਮ ਕਰੇ। ਬਾਈ ਤੁਹਾਨੂੰ ਪਤਾ ਹੀ ਹੈ, ਦਿਲ ਦਰਿਆ ਬੰਦਾ ਬਾਈ ਕਾਕਾ ਬਰਾੜ, ਬਦਾਇਸ਼ੀ ਕੋਈ ਇੱਥੇ ਅੱਜ ਲੱਗ ਜੂਗਾ। ਅੱਜ ਦੇ ਵਿੱਚ ਬਾਈ ਕਾਕੇ ਬਰਾੜ ਦੇ ਤਿੰਨ ਨਗ ਸੇਲ ਸੀਗੇ। ਇੱਕ ਨੰਬਰ ਸੂਈ ਸੋਈ ਦੁੱਧ 10 ਕਿਲੋ ਕੰਡੇ ਵਾਲਾ, ਇੱਕ ਆ ਗੱਭਣ ਮੱਝ ਬਹੁਤ ਚੰਗੀ ਵੱਡੀ ਪਲੀ ਹੋਈ, ਮਗਰ ਇਹਦੇ ਬਾਂਹ ਦੇ ਵੱਛੀ ਆ ਗਈ।
ਮਾਰਦਾ ਨਹੀਂ ਕੋਈ ਖਾਂ।
ਇੱਕ ਆਹ ਜਰਸੀ ਵੈੜ, ਇੱਕ ਆ ਜਰਸੀ ਜਮਾਂ ਹੀ ਮੁੱਲ ਸਸਤੇ 20,000 ਦੇ ਵਿੱਚ। ਤਿੰਨਾਂ ਨਗ ਤੁਹਾਡੇ ਕੋਈ ਨਾ ਤੁਸੀਂ ਕਾਕੇ ਬਰਾੜ ਨਾਲ ਸੰਪਰਕ ਕਰ ਸਕਦੇ ਹੋ ਜੀ। ਮੋਬਾਈਲ ਨੰਬਰ ਸਕਰੀਨ ਚੱਲੀਆਂ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਧੰਨਵਾਦ।